ਵਦੇਸ਼ ਭੇਜਣ ਦੇ ਨਾਂ ਦੇ ਉੱਤੇ ਠੱਗੀਆਂ ਅਤੇ ਠੱਗੀਆਂ ਮਾਨਣ ਵਾਲੇ ਏਜੰਟ ਇਸ ਵਕਤ ਨਿਸ਼ਾਨੇ ਤੇ ਨੇ ਖਬਰ ਮਿਲ ਰਹੀ ਹੈ ਕਿ ਇੱਕ ਇਸੇ ਤਰ੍ਹਾਂ ਦੀ ਵੱਡੀ ਕਾਰਵਾਈ ਪੁਲਿਸ ਦੇ ਵੱਲੋਂ ਪਾਈ ਗਈ ਹੈ। ਗੁਰਦਾਸਪੁਰ ਪੁਲਿਸ ਨੇ ਵੱਖ-ਵੱਖ ਧਰਾਵਾਂ ਤੇ ਤਹਿਤ ਮਾਮਲਾ ਦਰਜ ਕਰਕੇ ਮਾਨਜੋਗ ਅਦਾਲਤ ਤੋਂ ਲਿਆ ਰਿਮਾਂਡ ਅਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਨੇ ਮਾਨਜੋਗ ਅਦਾਲਤ ਤੋਂ ਰਿਮਾਂਡ ਲੈ ਕੇ ਜਾਂਚ ਪੜਤਾਲ ਬਾਰੀਕੀ ਨਾਲ ਸ਼ੁਰੂ ਕਰ ਦਿੱਤੀ ਹੈ। ਐਨ ਆਰ ਆਈ ਪੁਲਿਸ ਵਿੰਗ ਦਾ ਕਹਿਣਾ ਹੈ ਕਿ ਕਿਰਪਾ ਓਵਰਸੀਜ਼ ਜਾਲੀ ਪੇਜ ਬਣਾ ਕੇ ਭੋਲੇ-ਭਾਲੇ ਲੋਕਾਂ ਨਾਲ ਠੱਗੀਆਂ ਵਾਰ ਰਹੇ ਸੀ ਜਦੋਂ ਕਿ ਇਹਨਾਂ ਕੋਲ ਟਿਕਟਾਂ ਬੁੱਕ ਕਰਨ ਦਾ ਕੋਈ ਵੀ ਲਾਇਸੈਂਸ ਨਹੀਂ ਹੈ ਉਹਨਾਂ ਨੇ ਆਖਿਆ ਕਿ ਸਿਰਫ ਇਹ ਨਹੀਂ ਜੇਕਰ ਕਿਤੇ ਹੋਰ ਵੀ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਠੱਗੀ ਦਾ ਸ਼ਿਕਾਰ ਬਣਾ ਰਿਹਾ ਹੈ ਤਾਂ ਉਹਨਾਂ ਦੀ ਤੁਰੰਤ ਇਤਲਾਹ ਕੀਤੀ ਜਾਵੇ ਤਾਂ ਕਿ ਉਹਨਾਂ ਠੱਗ ਏਜੰਟਾਂ ਜਾਂ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈਆਂ ਆਵਲ ਵਿੱਚ ਲਿਆਂਦੀਆਂ ਜਾ ਸਕਣ ਕਿਸ ਕਦਮੇ ਦੇ ਵਿੱਚ ਫੜਿਆ ਗਿਆ ਜੀ ਕੀ ਕਹਾਣੀ ਹੈ ਕੀ ਨਾਮ ਹੈ ਇਹ ਮਕਦਮਾ ਨੰਬਰ ਹੈਗਾ 3424 ਹਾਂ ਜੀ ਇਨੇ ਇਹ ਆਪਣੇ ਸੂਰਜ ਸਠਿਆੜੀ ਸਠਿਆੜੀ ਦਾ ਰਹਿਣ ਵਾਲਾ ਵਾ ਇਹਨਾਂ ਨੂੰ ਲਾਇਸੈਂਸ ਜਾਰੀ ਹੋਇਆ ਇਹ ਕਾਨੂੰਨ ਦਾ ਹਾਂ ਪਰ ਇਹਨਾਂ ਧਾਰੀਵਾਲ ਕਿਰਪਾ ਓਵਰਸੀ ਦੇ ਨਾਂ ਤੇ ਜਾਲੀ ਦਫਤਰ ਖੋਲ੍ਹਿਆ ਤੇ 2,80,000 ਰੁਪਏ ਵਿਦੇਸ਼ ਰਸ਼ੀਆ ਭੇਜਣ ਵਾਸਤੇ ਇਹਨੇ ਮਦਈ ਦੇ ਨਾਲ ਠੱਗੀ ਮਾਰੀ ਇੱਕ ਮਦਈ ਇੱਕ ਨਾਰਵ ਦੇ ਸਾਲਾ ਹੀ ਦਲਜੀਤ ਸਿੰਘ ਅੰਮ੍ਰਿਤਸਰ ਦਾ 1,40,400 ਰੁਪਏ ਤੋਂ ਉਹਨਾਂ ਕੋਲ ਲਿਆ ਇਹਨਾਂ ਤੇ ਕੋਈ ਵੀਜ਼ਾ ਨਹੀਂ ਲਾਇਆ ਤੇ ਜਾਲੀ ਵੀਜ਼ੇ ਦੇ ਦਿੱਤੇ ਤੇ ਉਹਦੇ ਵਿੱਚ ਇਹਨੂੰ ਅੱਜ ਮਿਤੀ 12 25 ਨੂੰ ਗ੍ਰਿਫਤਾਰ ਕੀਤਾ ਗਿਆ ਵਾ ਦੋ ਦੋਸ਼ੀ ਨੇ ਇੱਕ ਨੂੰ ਗ੍ਰਿਫਤਾਰ ਕਰ ਲਿਆ ਇੱਕ ਦੀ ਰਨਬੇਲ ਹਾਈ ਕੋਰਟ ਵਿੱਚ ਹੋਈ ਆ ਉਹਨੂੰ ਗ੍ਰਿਫਤਾਰ ਕਰਨੇ ਚ ਬਾਕੀ ਕੀ ਨਾਮ ਆ ਇਹ ਕਿੱਥੋਂ ਨਾਲ ਮੜਾਈ ਇਹ ਸ਼ੂਰਜ ਛਠਿਆੜੀ ਪੁੱਤਰ ਮਨੋਹਰ لال ਵਾਸੀ ਪਣਸਰ ਛਠਿਆੜੀ ਥਾਣਾ ਕਨੂਨ ਜ਼ਿਲ੍ਹਾ ਨਰੈਣਵਾਲਾ ਇਹ ਕਿੰਨੇ ਕ ਦਿਨ ਤੋਂ ਇਹ ਕੰਮ ਕਰਦਾ ਸੀ ਇਹ ਇਹ ਹੁਣ ਸਾਡ ਬਿੰਡ ਕਰ ਰਹੇ ਆਪਾਂ ਇਹਦਾ ਰਿਮਾਰਡ ਲਿਆ ਇੱਕ ਦਿਨਾਂ ਤੇ ਉਦੋਂ ਬਾਅਦ ਪਤਾ ਲੱਗੇਗਾ ਵੀ ਹੋਰ ਇਹਨੇ ਕਿੰਨੇ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਆ ਇਹਦਾ ਅਜੇ ਉਹ ਬਾਅਦ ਹੀ ਖਲਾਸਾ ਹੋਏਗਾ ਸਾਰੀ ਗੱਲ ਕਿੰਨੇ ਜਾਣੇ ਸੀ ਇਹਦੇ ਨਾਲ ਦੂਸਰਾ ਸਾਥੀ ਕੀ ਕੀ ਇਹਦਾ ਨਾਮ ਦਾ ਕੀ ਨਾਂ ਆ ਉਹ ਬੰਟੀ ਉਰਫ ਵਾਸ ਉਹ ਵੀ ਇਹਦੇ ਚਾਚੇ ਦਾ ਇਹਦਾ ਪੁੱਤਰ ਵਾ 48 ਪਿੰਡ ਤੋਂ ਜਿਹੜੀ ਇਹਨਾਂ ਨੇ ਕੰਪਨੀ ਬਣਾਈ ਸੀ ਜਿਹੜਾ ਤੁਸੀਂ ਨਾਲ ਲਿਆ ਆ ਉਹ ਰਜਿਸਟਰਡ ਸੀ ਕਿ ਅਨਰਜਿਸਟਰਡ ਨਹੀਂ ਅਨਰਜਿਸਟਰਡ ਕਿਰਪਾ ਅਵਰ ਸੀ ਇਹਨਾਂ ਨੂੰ ਹੈਗਾ ਇਹ ਆਰਐਸ ਟ੍ਰੇਡ ਸੈਂਟਰ ਦੇ ਨਾਂ ਤੇ ਡੀਸੀ ਦਫਤਰ ਵੱਲੋਂ ਟ੍ਰੈਵਲ ਏਜੰਸੀ ਦੀ ਇਹਨਾਂ ਨੇ ਮਤਲਬ ਲਾਇਸੈਂਸ ਲਿਆ ਸੀ ਜਦ ਕਿ ਇਹਨਾਂ ਨੇ ਆਪਣਾ ਸੋਸ਼ਲ ਮੀਡੀਆ ਉੱਪਰ ਵੀ ਕੋਈ ਕਿਰਪਾ ওভারਸੀ ਦੇ ਨਾਂ ਤੇ ਇਹਨਾਂ ਨੇ ਮਤਲਬ ਪੇਜ ਬਣਾਇਆ ਹੋਇਆ ਸੀ ਤੇ ਹਾਂ ਉਹ ਯੂਜ਼ ਕਰਕੇ ਲੋਕਾਂ ਨੂੰ ਮਤਲਬ ਵੀ ਜਾਲੀ ਤੌਰ ਤੇ ਮਤਲਬ ਆਪਣੀ ਮਸ਼ਹੂਰੀ ਕਰਦੇ ਰਹੇ ਨੇ ਤੇ ਲੋਕਾਂ ਵੀ ਚਾਹੇ ਚੰਦੇ ਮੈਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਵੀ ਜਦੋਂ ਵੀ ਤੁਸੀਂ ਕੋਈ ਜਿਹੜਾ ਏਜੰਟ ਵਾ ਕੋਈ ਲਾਇਸੈਂਸ ਜਾਂ ਸੈਂਟਰ ਸਰਗਰਮਨਲੋਂ ਉਹਦੇ ਕੋਲ ਹੈਗਾ ਵਾ ਉਹ ਉਹਦੇ ਕੋਲ ਹੀ ਜਾਓ ਇਹ ਜਿਹੜੇ ਆਮ ਲੋਕਾਂ ਦੇ ਲੋਕਾਂ ਨਾਲ ਧੋਖਾ ਤੱਕ ਹੀ ਕਰਨ ਦੇ ਇਨ੍ਹਾਂ ਤੋਂ ਬਚੋ ਇਹੋ ਜੇ ਹੋਰ ਵੀ ਕਾਫੀ ਏਜੰਟ ਹੈਗੇ ਨੇ ਜਿਹੜੇ ਸਾਡੇ ਲੋਕ ਬਹੁਤ ਪੈਸਾ ਬਰਬਾਦ ਕਰ ਚੁੱਕੇ ਨੇ ਇਹੋ ਜੇ ਏਜੰਟ ਜਿਹੜੇ ਲੋਕਾਂ ਨਾਲ ਖਲਵਾੜ ਕਰ ਰਹੇ ਨੇ ਤੇ ਹੁਣ ਪੰਜਾਬ ਸਰਕਾਰ ਵੀ ਤੇ ਮਹਿਕਮਾ ਹੈਡਾ ਪੰਜਾਬ ਪੁਲਿਸ ਜਿਹੜਾ ਵਾ ਇਹੋ ਜੇ ਜਾਲੀ ਏਜੰਟਾਂ ਨੂੰ ਕਾਫੀ ਨੱਥ ਪਾ ਰਿਆ ਵਾ ਤੇ ਲਗਾਤਾਰ ਪੱਤੇ ਹੋ ਰਹੇ ਨੇ ਮੈਂ ਆਪਣੀ ਪੰਜਾਬ ਸਰਕਾਰ ਵੱਲੋਂ ਤੇ ਆਪਣੇ ਮੈਟੂ ਵਿਮੈਲੋਂ ਇਹੜੇ ਵੀ ਏਜੰਟ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅੱਗੇ ਤੋਂ ਇਹੋ ਜਿਹਾ ਕੋਈ ਵੀ ਕੰਮ ਨਾ ਕਰਨਾ ਤੇ ਆਮ ਲੋਕਾਂ ਨਾਲ ਠੱਗੀ ਨਾ ਮਾਰ ਤੇ ਨਾਖਰਵਾਦ ਕਰਨਾ